ਨਾ ਜੀ ਹਰਜੀਤ ਸਿੰਘ ਹੈ ਜੀ ਅਚਾਰ ਜੀ ਕਿਦਾਂ ਜਦੋਂ ਇੱਥੋਂ ਕਦੋਂ ਗਏ ਸੀ ਤੇ ਕਦੋਂ ਗਏ ਸੀ ਤੇ ਸਾਰਾ ਦੱਸ ਦਿਓ ਆਪੇ ਹਾਂ ਜੀ ਮੈਂ ਇੱਥੋਂ ਗਿਆ ਜੀ 13 ਅਕਤੂਬਰ ਨੂੰ ਗਿਆ ਜੀ ਘਰ ਤੇ ਸਾਨੂੰ ਜਾਂਦਿਆ 4 ਮਹੀਨੇ ਲੱਗੇ ਜੀ ਕਦੋਂ ਪਹੁੰਚੇ ਕਦੋਂ ਸੀ ਇੱਥੇ ਪਾ ਜੀ 27 ਜਨਵਰੀ ਨੂੰ ਪੁੱਜੇ ਜੀ ਆਪਾਂ ਬਾਰਡਰ ਦੇ ਵਿੱਚ ਜਿਵੇਂ ਦੇ ਹਾਲਾਤ ਸੀ ਪਾ ਜੀ ਜਦੋਂ ਤੁਸੀਂ ਉੱਥੇ ਪੁੱਜੇ ਹੋ ਹਾਲਾਤ ਤੇ ਪਾ ਜੀ ਬਹੁਤ ਮਾੜੇ ਸੀਗੇ ਜੀ ਨਾ ਕੋਈ ਕੱਪੜਾ ਸੀ ਪਾਉਣਾ ਤੇ ਤੇ ਨਾ ਕੋਈ ਬੂਟ ਸੀ ਚੱਪਲਾਂ ਦੇ ਨਾਲ ਗਿਆ ਜੀ ਉੱਥੇ ਮੈਂ ਇੱਥੋਂ ਕਿੱਥੇ ਗਏ ਸੀ ਕਿੱਥੇ ਪਹੁੰਚਾਇਆ ਤੁਹਾਨੂੰ ਵੱਲੇ ਇੱਥੋਂ ਪਹਿਲੇ ਪਹੁੰਚਾਇਆ ਜੀ ਇਹਨਾਂ ਨੇ ਗਵਾਨਾ ਸੌਰਤਪੁਰੇ ਕਦੇ ਵਿੱਚ ਪਹੁੰਚਾਇਆ ਜੀ ਇਹਨਾਂ ਆ ਉਸ ਤੋਂ ਬਾਅਦ ਉਸ ਤੋਂ ਬਾਅਦ ਫਿਰ ਡਾਂਕੀ ਚੱਲੂ ਹੋ ਗਈ ਜੀ ਟੈਕਸੀਆਂ ਦੇ ਨਾਲ ਹਾਂ ਹਾਂ ਜੀ ਫਿਰ ਜੰਗਲਾਂ 'ਚੋਂ ਜੰਗਲਾਂ ਦੇ ਵਿੱਚ ਇਹਨੇ ਸਾਨੂੰ ਤੌਰਤਾ ਜੀ ਮਹੀਨੇ ਦੇ ਵਿੱਚ ਇਹਨਾਂ ਤੌਰਤਾ ਜੀ ਸਾਨੂੰ ਕਿੰਨੇ ਕੀ ਹਾਲਾਤ ਸੀ ਜੰਗਲਾਂ ਦੇ ਕਿੰਨੇ ਕ ਲੋਕ ਸੀ ਉਦੋਂ ਜੰਗਲਾਂ ਦੇ ਹਾਲਾਤ ਜੀ ਬਹੁਤ ਮਾੜੇ ਆ ਜੀ ਜਦ ਜਨਤਾ ਦੇ ਬਹੁਤ ਸੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਕਿੰਨੇ ਤੁਹਾਡਾ ਗਰੁੱਪ ਹੋਏਗਾ ਕੋਈ ਉਹਦੇ ਵਿੱਚ ਕਿੰਨੇ ਗਰੁੱਪ ਸਾਡੇ ਨਾਲ ਤੇ ਅਸੀਂ 4 ਜਾਣੇ ਸੀਗੇ ਜੀ ਤੇ ਗਾੜੀ ਦੂਸਰੇ ਮੁੰਡੇ ਵੀ ਬਹੁਤ ਪੰਜਾਬ ਦੇ ਸੀਗੇ ਜੀ ਨਾਲ ਹਾਂ ਹਾਂ ਜੀ ਕੀ ਹਾਲਾਤ ਸੀ ਕਿਦਾਂ ਦਾ ਹਾਲਾਤ ਤੇ ਬਹੁਤ ਮਾੜੇ ਸੀਗੇ ਜੀ ਜਦੋਂ ਸੱਤ-ਸੱਤ ਪਹਾੜੀਆਂ ਤਾਂ ਚੜਨੀਆਂ ਕੋਈ ਛੱਟ ਪੇਟ ਵੀ ਲੱਗ ਜਾਂਦੀ ਹੈ ਜੀ ਹਾਲਾਤ ਤੇ ਬਹੁਤ ਮਾੜੇ ਆ ਤੁਸੀਂ ਜਦੋਂ ਉੱਥੇ ਪਹੁੰਚੇ ਜਿਹੜੇ ਜੰਗਲਾਂ ਦਾ ਦੱਸਦੇ ਪਿਓ ਤੇ ਇੱਥੋਂ ਜਦੋਂ ਗੱਲ ਕੀਤੀ ਸੀ ਤੇ ਏਜੰਟ ਨਾਲ ਕੀ ਗੱਲ ਹੋਈ ਸੀ ਜਦੋਂ ਇੱਥੋਂ ਗੱਲ ਕੀਤੀ ਸੀ ਉਹਦੇ ਨਾਲ ਸਾਡੀ ਕੋਈ ਜੰਗਲ ਦੀ ਗੱਲ ਨਹੀਂ ਹੋਈ ਸੀ ਸਾਨੂੰ ਇੱਥੋਂ ਨੇ ਕਿਹਾ ਸੀਗਾ ਤੁਹਾਨੂੰ ਇੱਕ ਨੰਬਰ ਦੇ ਵਿੱਚ ਲੈ ਕੇ ਜਾਵਾਂਗਾ ਤੇ ਕੋਈ ਪਨਾਮਾ ਦੇ ਵਿੱਚ ਨਹੀਂ ਲੈ ਕੇ ਜਾਵਾਂਗਾ ਬਾਰੋ-ਬਾਰ ਲੈ ਕੇ ਜਾਵਾਂਗਾ ਕਿੰਨੇ ਪੈਸੇ ਦਿੱਤੇ ਸੀ ਸਾ ਆਪਾਂ 90 ਲੱਖ ਰੁਪਏ ਦਿੱਤੇ ਸੀ ਦੋਵਾਂ ਭਰਾਵਾਂ ਨੇ ਨਾਲ ਚਾਚੇ ਦਾ ਬੇਟਾ ਗਿਆ ਸੀ ਜੀ ਦੂਜੇ ਭਰਾ ਦੀ ਕੀ ਹਾਲਾਤ ਆ ਬਸ ਉਹਦੇ ਹਾਲਾਤ ਤੇ ਬਹੁਤ ਇਸ ਟਾਈਮ ਮਾੜੇ ਆ ਜੀ ਉਹ ਡਿਪਰੈਸ਼ਨ ਦੇ ਵਿੱਚ ਜਾ ਰਿਹਾ ਜੀ ਬੋਲਦਾ ਨਹੀਂ ਜੀ ਉਹ ਗੱਲ ਨਹੀਂ ਕਰ ਰਿਹਾ ਜੀ ਤੇ ਪੈਸੇ ਕਿੱਦਾਂ ਇਕੱਠੇ ਕੀਤੇ ਇੰਤਜ਼ਾਮ ਕਿੱਦਾਂ ਕੀਤਾ ਪੈਸੇ ਇਕੱਠੇ ਕੀਤੇ ਜੀ ਘਰ ਦੀ ਜ਼ਮੀਨ ਵੇਚ ਕੇ ਕੀਤੇ ਕੀਤੇ ਜੀ ਪੈਸੇ ਇਕੱਠੇ ਹੁਣ ਹਰਜੀਤ ਅੱਗੇ ਕੀ ਫਿਊਚਰ ਦੇਖਦਾ ਹੈ ਇਹਦੇ ਅੱਗੇ ਤੇ ਕੁਝ ਨਹੀਂ ਦੇਖ ਰਿਹਾ ਜੀ ਇਸ ਟਾਈਮ ਜੋ ਹੈਗਾ ਸੀਗਾ ਜੀ ਉਹ ਸਭ ਵੇਚ ਗਿਆ ਜੀ ਜਿਸ ਵੇਲੇ ਵਾਪਸ ਆਏ ਸੀ ਮੰਤਰੀ ਸੀਐਮਵੀ ਲੈਣਾ ਆਈ ਸੀ ਗੱਲ ਹੋਈ ਉਹਨਾਂ ਨਾਲ ਹਾਂਜੀ ਮੇਰੀ ਨਹੀਂ ਜੀ ਗੱਲ ਹੋਈ ਮੇਰੇ ਛੋਟੇ ਬ੍ਰਦਰ ਦੀ ਜਰੂਰ ਹੋਈ ਹੋਊਗੀ ਨਾ ਉਸ ਟਾਈਮ ਇਮੀਗ੍ਰੇਸ਼ਨ ਕਰਾ ਰਿਆ ਸੀ ਉੱਥੇ ਅੱਛਾ ਜਦੋਂ ਤੁਸੀਂ ਆਏ ਹੋ ਉੱਥੋਂ ਤੁਹਾਨੂੰ ਦੱਸਿਆ ਗਿਆ ਕਿ ਤੁਹਾਨੂੰ ਕਿੱਥੇ ਲੈ ਕੇ ਜਾ ਰਹੇ ਹੋ ਨਹੀਂ ਜੀ ਸਾਨੂੰ ਰਸਤੇ ਦੇ ਵਿੱਚ ਆਣ ਕੇ ਦੱਸਿਆ ਵੀ ਇੰਡੀਆ ਜਾ ਰਹੇ ਆ ਆਪਾਂ ਕੀ ਕਿਹਾ ਗਿਆ ਉਦੋਂ ਕੀ ਕਿਹਾ ਗਿਆ ਉਸ ਟਾਈਮ ਕਿਹਾ ਗਿਆ ਜੀ ਤੁਹਾਨੂੰ ਦੂਸਰੇ ਕੈਂਪ ਦੇ ਵਿੱਚ ਲੈ ਕੇ ਜਾ ਰਹੇ ਆ ਜੀ ਨਿਊਯਾਰਕ ਦੇ ਵਿੱਚ ਤੇ ਕਿਹੜੀ ਹਾਲਾਤ ਦੇ ਵਿੱਚ ਲਿਆਂਦਾ ਗਿਆ ਤੁਹਾਨੂੰ ਉਥੋਂ ਬਹੁਤ ਬੁਰੇ ਹਾਲਤਾਂ ਦੇ ਵਿੱਚ ਲੈ ਕੇ ਆਏ ਜੀ ਸਾਨੂੰ ਉਥੋਂ ਹੱਤਕੜੀਆਂ ਲਾ ਕੇ ਲੈ ਕੇ ਆਏ ਜੀ ਸਾਨੂੰ ਇਹ ਤੇ ਰਸਤੇ ਦੇ ਵਿੱਚ ਨਾ ਇਹਨਾਂ ਨੇ ਜਹਾਜ਼ ਦੇ ਵਿੱਚ ਖੋਲੀਆਂ ਹੱਤਕੜੀਆਂ ਸਿਰਫ ਜਦੋਂ ਅੰਮਰਸਰ ਥੋੜਾ ਰਸਤਾ ਰਹਿ ਗਿਆ ਜੀ ਅੱਧੇ ਘੰਟੇ ਦਾ ਉਦੋਂ ਸਾਡੀਆਂ ਇਹਨਾਂ ਨੇ ਹੱਤਕੜੀਆਂ ਖੋਲੀਆਂ ਜੀ ਹੱਥਾਂ ਦੀਆਂ ਤੇ ਪੈਰਾਂ ਦੀਆਂ ਤੇ ਹਰਜੀਤ ਉੱਥੇ ਵੀ ਕਿਤੇ ਜਦੋਂ ਕੈਂਪ ਦੇ ਵਿੱਚ ਰੱਖਿਆ ਗਿਆ ਤੁਸੀਂ ਉੱਥੇ ਵੀ ਦਿੱਤੇ ਜਾਂਦੇ ਰਹੇ ਹਾਂਜੀ ਜੀ ਮੇਰੀ ਜੇ ਏਜੰਟ ਨੇ ਮੇਰੀ ਨੇਪਾਲ ਦੀ ਆਈਡੀ ਬਣਾਈ ਸੀ ਜੀ ਉਹ ਜੋ ਕਿ ਉੱਥੇ ਸ਼ੋ ਹੋ ਗਈ ਸੀ ਉਹਨਾਂ ਨੇ ਮੈਨੂੰ ਉੱਥੇ ਟੌਰਚਰ ਕੀਤਾ ਜੀ ਮੈਨੂੰ ਤੇ ਉਹ ਉੱਥੇ 24 ਘੰਟੇ ਮੈਨੂੰ ਏਸੀ ਦੇ ਵਿੱਚ ਉਹਨਾਂ ਨੇ ਕੱਪੜੇ ਲਾ ਆ ਕੇ ਅੰਦਰ ਡੱਕ ਛੜਿਆ ਜੀ ਉਹਨਾਂ ਨੇ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ ਜਿਹੜੇ ਬਾਹਰ ਨੂੰ ਦੌੜਦੇ ਨੇ ਨੌਜਵਾਨਾਂ ਨੂੰ ਇਹੀ ਕਹਾਂਗਾ ਜੀ ਆਪ ਦਾ ਇੱਥੇ ਕੋਈ ਕਾਰੋਬਾਰ ਕਰ ਲਓ ਇਹ ਚੱਕਰਾਂ ਦੇ ਵਿੱਚ ਨਾ ਪਾਓ ਤੇ ਵਧੀਆ ਗੱਲ ਹੈ ਜੀ ਹਮਾਤ ਬਹੁਤ ਮਾੜੀ ਹੈ ਜੀ ਮੈਨੂੰ ਤੇ ਵੀ ਨਹੀਂ ਪਤਾ ਕਿ ਸਾਡੀ ਰੋਟੀ ਕਿੱਥੋਂ ਪੂਰੀ ਹੋਣੀ ਹੈ ਮੈਂ ਤਾਂ ਹਾਰ ਦੀ ਮਰੀਜ਼ ਆ ਮੈਨੂੰ ਤਾਂ ਇਹ ਵੀ ਸੋਚ-ਸੋਚ ਕੇ ਦੁੱਖ ਹੁੰਦਾ ਕਿ ਮੇਰੀ ਦਵਾਈ ਕਿੱਥੋਂ ਪੂਰੀ ਹੋਣੀ ਹੈ ਜੋ ਕੁਝ ਜਮਾ ਪੂੰਜੀ ਸਾਰੀ ਮੈਂ ਇਕੱਠੀ ਕਰਕੇ ਆਪਣੇ ਬੇਟੇ ਤੇ ਲਾਤੀ 2 ਕਿਲੇ ਜ਼ਮੀਨ ਸੀ ਉਹ ਹੀ ਵੇਚ ਦਿੱਤੀ ਮੈਂ ਡੇੜੇ ਪਿਛੇ 45-40 ਲੱਖ ਰੁਪਏ ਲਾ ਕੇ ਦੋ ਨੰਬਰਾਂ ਨਹੀਂ ਛਾਣੇ ਨੇ ਅਸੀਂ ਬੱਚੇ ਭੇਜੇ ਵਾਰ ਤੇ ਅੱਜ ਬੱਚੇ ਇਦਾਂ ਉਹੀ ਗੱਲ ਵੀ ਹੱਥ ਛੱਡ ਕੇ ਆਏ ਨੇ ਸਭ ਕੁਝ ਹਾਰ ਕੇ ਆਏ ਉਥੋਂ ਦੋਵੇਂ ਬੱਚੇ ਜੀ ਤੜੇ ਕੋ ਘਰ ਦੇ ਬੱਚੇ ਦੋਵੇਂ ਤੇ ਦੂਫੇ ਜੇ ਹੋਣ ਉਹ ਵੀ ਤੇ ਸ਼ਾਇਦ ਇਹਦਾ ਪੈਸਾ ਵੀ ਪਰਾਂਦੇ ਵਿੱਚੋਂ ਕਿੱਥੇ ਲੰਭ ਹੁੰਦਾ ਕਿੱਦਾਂ ਉਹ ਪੈਸਾ ਵੇਚ ਕੀਤਾ ਪੈਸਾ ਹਾਂ ਤੇ ਜਮੀਨ ਹਸੀਦੋ 2 ਕਿਲੋ ਮੇਰੀ ਤੇ 2 ਕਿਲੋ ਜਮੀਨ ਹੀ ਵੇਚ ਗਈ ਤੇ ਰਾਣੀ ਮੇਰੀ ਦੀ 1 ਕਿਲੋ ਜਮੀਨ ਵੇਚ ਕੇ ਹੀ ਇੱਕ ਗਹਿਣੇ ਬੈਗੀ ਹੈ ਗੱਡੀ ਵੇਚੀ ਸੀ ਸ਼ੇਕਰ ਮਰਲੇ ਪਲਾਟ ਵਿੱਚ ਆ ਤੇ ਸਾਡੇ 1.7 ਲੱਖ ਰੁਪਇਆ ਉਹਦਾ ਵੀ ਵਿਆਜੀ ਤੇ 5.5 ਲੱਖ ਮੇਰਾ ਵਿਆਜੀ ਹੈ ਇਸ ਘਰ ਦੇ ਵਿੱਚ ਗੁਜ਼ਾਰਾ ਕਰਨਾ ਸ਼ਾਇਦ ਉਹ ਗੁਜ਼ਾਰਾ ਮੇਰਾ ਤੇ ਔਖਾ ਹੀ ਹੈ ਬਿਲਕੁਲ ਨਾ ਤਾਂ ਇਨੇ ਪੈਸੇ ਹੁਣ ਇਕੱਠੇ ਹੋਣੇ ਆ ਤੇ ਨਾ ਉਹ ਗੱਜਾ ਲੱਤਣਾ ਜਮੀਨ ਵੀ ਨਹੀਂ ਜਿਹੜੀ ਹੈਗੀ 2 ਕਿਲੇ ਮੇਰੇ ਹੰਪੇ ਚੌਸ ਸਰਦਾਰ ਜੀ ਵੀ ਸਰਦੇ ਨਹੀਂ ਹੈਗੇ ਮੇਰੇ ਹੰਪੇ ਕੇ ਪਰਿਵਾਰ ਜੋ ਮੇਰੇ ਫਾਦਰ ਨੇ ਆ ਕੇ ਮੇਰੇ ਬੱਚਾ ਨੂੰ ਪਾਲਣਾ ਪੁੱਛਣਾ ਕੀਤੀ ਪੜਾਇਆ ਲਖਾ ਘਰ ਬਰ ਬਣਾ ਕੇ ਦਿੱਤਾ ਮੇਰੀ ਗਿਆਨੀ ਭਈ ਜ਼ਮੀਨ ਛਡਾ ਕੇ ਦਿੱਤੀ ਜਿਹੜੀ ਹੁਣ ਮੈਂ ਬੇਟੇ ਦੇ ਬਾਅਦ ਜਾਣ ਕਰਕੇ ਵੇਚ ਦਿੱਤੀ ਕੀ ਉਮੀਦ ਕਰ ਦੂ ਸਰਕਾਰ ਕੋ ਮੈਂ ਸਰਕਾਰ ਕੋ ਉਮੀਦ ਕਰਦੀ ਆ ਕਿ ਕਿਤੇ ਬੱਚਿਆਂ ਨੂੰ ਰੋਜ਼ਗਾਰ ਦਿੱਤੇ ਜਾਣ ਜਿੱਥੇ ਰੋਜ਼ਗਾਰ ਹੁੰਦੇ ਤੇ ਬੱਚੇ ਬਾਹਰ ਕਿਉਂ ਧੱਕੇ ਖਾਂ ਜਾਂਦੇ ਤੇ ਦੂਸਰਾ ਇਹ ਏਜੰਟਾਂ ਦੇ ਕਾਰਵਾਈ ਕੀਤੀ ਜਾਵੇ ਤੇ ਸਾਡੇ ਪੈਸੇ ਵਾਪਸ ਮਿਲਣ ਹਾਂ ਜਿੰਨਾ ਕਿ ਖਰਚਾ ਉਹਨਾਂ ਦਾ ਲੱਗਾ ਆਪਣਾ ਘਟ-ਘਟੋ ਕਰ ਲੈਣ ਬਾਕੀ ਜਿਹੜਾ ਅਸੀਂ ਕਰਜ਼ਾ ਚੁੱਕਿਆ ਵਾਪਸ ਦੇ ਸਕੀਏ ਲੱਗਦਾ ਕਿ ਇਹ ਜਿਹੜਾ ਏਜੰਟ ਨੇ ਤੁਹਾਨੂੰ ਕਿਹਾ ਸੀ ਤੇ ਉਸ ਤਰੀਕੇ ਨਾਲ ਹੀ ਭੇਜਿਆ ਬਿਲਕੁਲ ਨਹੀਂ 20-25 ਦਿਨ ਦਾ ਟਾਈਮ ਲੈ ਕੇ ਉਹਨਾਂ ਨੇ ਬੱਚੇ ਭੇਜੇ ਸੀਗੇ ਸਾਨੂੰ ਇਸ ਗੱਲ ਨਾਲ ਸਹਿਮਤ ਕਰਵਾਇਆ ਸੀਗਾ ਤੇ ਇਸੇ ਗੱਲ ਨਾਲ ਹੀ ਸਹਿਮਤ ਹੋ ਗਏ ਕਿ 2025 ਦਿਨ ਵਿੱਚ ਉਦੋਂ ਤੇ ਇਲੈਕਸ਼ਨ ਵੀ ਨਹੀਂ ਸੀ ਹੋਈ। ਜਿਵੇਂ ਇਲੈਕਸ਼ਨ ਵੀ ਇਹ ਬੱਚੇ ਰਸਤੇ ਵਿੱਚ ਬੈਠੇ ਸੀ ਉਦੋਂ ਹੋਈ ਸੀਗੀ। ਤੇ 4 ਮਹੀਨੇ ਚ ਬੱਚੇ ਪਹੁੰਚੇ ਨੇ। ਕਈ ਮੋਕੜਾ ਵੀ ਹੋਣ ਗਿਆ। ਜੰਗਲਾ ਰਾਈ ਵੀ ਨਹੀਂ ਸੀ ਸਾਨੂੰ ਆਪਣਾਵਾ ਦਾ ਜੰਗਲ ਹਲੰਗਨਾਈ ਵੀ ਨਹੀਂ ਦੱਸਿਆ। ਕੋਈਸਾ ਨੋਰ ਰਸਤੇ ਵਿੱਚ ਜਾ ਕੇ ਪਤਾ ਲੱਗਿਆ ਕਿ ਹੁਣ ਪਨਾਵਾ ਦੇ ਜਿੰਗਲ ਉਹਨਾਂ ਨੇ ਪਾਰ ਕਰਵਾਉਣਾ ਜਿਸ ਕਲ ਨੂੰ ਲੈ ਕੇ ਸਾਡੇ ਵਿੱਚ 20 ਦਿਨ ਬੈਸਪਛਿਆ ਜਾਂਦਾ ਰਿਹਾ ਬੱਚੇ ਉੱਥੇ ਬੈਠੇ ਰਹੇ। ਉਪੀ ਤਸੀਹੇ ਵੀ ਚੱਲੇ ਆ ਬੱਚਾ। ਬਹੁਤ ਤਸੀਹੇ ਚੱਲੇ ਨੇ। ਬੇਟੇ ਤੂੰ ਆਇਆ ਦੱਸਦਾ ਹੋਏਗਾ ਤੁਹਾਨੂੰ ਸਭ। ਬੇਟੇ ਮੇਰੇ ਨੇ ਇਹੋ ਉਸ ਵੇਰੇ ਗੱਲ ਆ ਕੇ ਆ ਕੇ ਰੋਇਆ ਮम्मा ਮੇਰਾ ਦਿਲ ਕਰਦਾ ਕਿ ਮੈਂ ਆਪਣੇ ਆਪ ਨੂੰ ਫਾਂਸੀ ਲਗਾ ਲਾਂ। ਜੋ ਮਾਸ ਹੁੰਦੀ ਹੈ ਇਹ ਗਲਤੀ। ਮਾਲੀ ਉਹ ਖਾ ਖਛੜ ਕੇ ਮੇਰਾ ਮਰਨ ਹੋ ਗਿਆ ਕਿ ਇਕੱਲਾ ਇਕੱਲਾ ਮੇਰਾ ਬੱਜਾ ਆਦਮੀ ਮੇਰਾ ਸਿਰ ਤੇ ਨਹੀਂ ਮੈਂ ਜਿੱਦਾਂ ਇਹਨਾਂ ਨੂੰ ਪਾਲਿਆ 7 ਸਾਲ ਦਾ ਜਿੱਦ ਦਿਨ ਮੇਰਾ ਸਰਦਾਰ ਜੀ ਮੌਤ ਹੋਈ ਮੈਨੂੰ ਪਤਾ ਮੈਂ ਜਿਹੜਿਆਂ ਵਕਤਾਂ ਦੇ ਨਾਲ ਬੱਚੇ ਪਾਲੇ ਆ ਤੇ ਇੱਥੋਂ ਤੱਕ ਕੀਤੇ ਜਦੋਂ ਬੱਚੇ ਜਵਾਨ ਦਸਨ ਮਾਵਾ ਨੂੰ ਕਹਿਣ ਕਿ ਅਸੀਂ ਮਰ ਜਾਣਾ ਫਾਂਸੀ ਲਾ ਕੇ ਕੁਝ ਖਾ ਕੇ ਤੇ ਉਹ ਮਾਂ ਪਿਓ ਦਾ ਕੀ ਜੀਣਾ ਹੈ